Hello my dear students, welcome back to my channel. ਬੇਟਾ, ਅੱਜ ਅਸੀਂ ਕਲਾਸ ਅੱਠਵੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਥਰਟੀਨਥ ਚੈਪਟਰ ਗ੍ਰਾਫਾਂ ਬਾਰੇ ਜਾਣਕਾਰੀ ਸ਼ੁਰੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਗ੍ਰਾਫ ਕੀ ਹੁੰਦਾ ਹੈ। ਠੀਕ ਹੈ ਜੀ। ਗ੍ਰਾਫ ਇੱਕ ਅਜਿਹੀ ਡਾਇਗਰਾਮ ਹੁੰਦੀ ਹੈ ਜਿਹਦੇ 'ਚ ਅਸੀਂ ਕੋਈ ਦੋ ਮਾਪ ਲੈਂਦੇ ਆ ਔਰ ਉਹ ਦੋ ਮਾਪਾਂ ਦਾ ਆਪਸ ਦੇ ਵਿੱਚ ਸੰਬੰਧ ਦੱਸਿਆ ਜਾਂਦਾ ਹੈ। ਠੀਕ ਹੈ ਨਾ? ਕਿ ਜਿੱਦਾਂ ਹੁਣ ਆਪਾਂ ਇੱਕ ਕਲਾਸ ਦੇ ਸਟੂਡੈਂਟਸ ਲੈ ਲਈ ਤੇ ਉਹਨਾਂ ਦੀ ਉਮਰ ਲੈ ਲਈ, ਮਤਲਬ ਵਿਦਿਆਰਥੀਆਂ ਦੀ ਗਿਣਤੀ ਤੇ ਉਹਨਾਂ ਦੀ ਉਮਰ ਹੈ ਨਾ, ਉਹਨਾਂ ਦਾ ਆਪਸ 'ਚ ਕੀ ਸੰਬੰਧ ਹੈ ਵੀ ਕਿੰਨੀ ਉਮਰ ਦੇ ਕਿੰਨੇ ਬੱਚੇ ਹੈ, ਜਾਂ ਉਹਨਾਂ ਦਾ ਭਾਰ ਲੈ ਲਿਆ, ਜਾਂ ਉਹਨਾਂ ਨੂੰ ਕਿਹੜਾ ਵਿਸ਼ਾ ਪਸੰਦ ਹੈ। ਮਤਲਬ ਸਾਡੇ ਕੋਲ ਦੋ ਮਾਪ ਹੋ ਗਏ ਤਾਂ ਉਹਨਾਂ ਦਾ ਆਪਸ 'ਚ ਸੰਬੰਧ ਕੀ ਹੁੰਦਾ ਹੈ। ਠੀਕ ਹੈ। ਉਹ ਜਿਹੜੀ ਹੁੰਦੀ ਹੈ ਉਹਨਾਂ ਅੰਕੜਿਆਂ ਦੀ ਪੇਸ਼ਕਾਰੀ ਹੁੰਦੀ ਹੈ ਵੀ ਅਸੀਂ ਉਹਨਾਂ ਅੰਕੜਿਆਂ ਨੂੰ ਕਿਵੇਂ ਪੇਸ਼ ਕਰਦੇ ਹਾਂ। ਉਹ ਅਸੀਂ ਇੱਕ ਰੇਖਾ ਦੇ ਰੂਪ 'ਚ ਵੀ ਹੋ ਸਕਦੇ ਆ, ਹਨਾ, ਸਿੱਧੀ ਰੇਖਾ ਦੇ ਰੂਪ 'ਚ ਵੀ ਹੋ ਸਕਦੇ ਆ, ਵਕਰ ਰੇਖਾ ਦੇ ਰੂਪ 'ਚ ਵੀ ਹੋ ਸਕਦੇ ਆ, ਜਿਵੇਂ ਛੜ ਦੇ ਰੂਪ 'ਚ ਵੀ ਹੋ ਸਕਦੇ ਆ, ਚੱਕਰ ਦੇ ਰੂਪ 'ਚ ਵੀ ਹੋ ਸਕਦੇ ਆ। ਤੇ ਇਹ ਅਲੱਗ-ਅਲੱਗ ਤਰ੍ਹਾਂ ਦੇ ਗ੍ਰਾਫ ਹੁੰਦੇ ਆ। ਤਾਂ ਸਭ ਤੋਂ ਪਹਿਲਾਂ ਕੀ ਅਸੀਂ ਇਹਦੇ ਵਿੱਚ ਰੇਖੀ ਗ੍ਰਾਫ ਪੜਾਂਗੇ, ਪਰ ਰੇਖੀ ਗ੍ਰਾਫ ਪੜਨ ਤੋਂ ਪਹਿਲਾਂ ਅਸੀਂ ਇੱਕ ਵਾਰ ਥੋੜਾ ਜਿਹਾ ਗ੍ਰਾਫ ਬਾਰੇ ਦੁਬਾਰਾ ਦੇਖਾਂਗੇ। ਤਾਂ ਗ੍ਰਾਫ ਕੀ ਹੁੰਦਾ ਹੈ? ਤਾਂ ਗ੍ਰਾਫ ਦੇ ਵਿੱਚ ਸਾਡੇ ਕੋਲ ਕੀ ਹੁੰਦਾ ਹੈ? ਦੋ ਰੇਖਾਵਾਂ ਹੁੰਦੀਆਂ, ਠੀਕ ਹੈ। ਇੱਕ ਰੇਖਾ ਸਾਡੇ ਕੋਲੇ ਲੇਟਵੀਂ ਰੇਖਾ ਹੁੰਦੀ ਹੈ ਔਰ ਇੱਕ ਖੜਵੀਂ ਰੇਖਾ ਹੁੰਦੀ ਹੈ। ਲੇਟਵੀਂ ਰੇਖਾ ਨੂੰ ਅਸੀਂ ਕੀ ਕਹਿੰਦੇ ਹੈਗੇ ਆ? X ਧੁਰਾ ਕਹਿੰਦੇ ਆ। ਇਹਨੂੰ ਅਸੀਂ X ਨਾਲ ਲਿਖਦੇ ਹਾਂ। ਔਰ ਜਿਹੜੀ ਖੜਵੀਂ ਰੇਖਾ ਹੁੰਦੀ ਆ ਉਹਨੂੰ ਅਸੀਂ Y ਧੁਰਾ ਕਹਿੰਦੇ ਆ, ਠੀਕ ਹੈ। ਔਰ ਇਹਨੂੰ ਅਸੀਂ Y ਨਾਲ ਲਿਖਦੇ ਆ, ਵੱਡੀ X ਤੇ ਵੱਡੀ Y ਪਾ ਕੇ ਲਿਖਦੇ ਆ। ਇੱਥੇ ਅਸੀਂ ਤੀਰ ਦਾ ਨਿਸ਼ਾਨ ਲਗਾਉਂਦੇ ਆ, ਐਰੋ। ਇਹਦਾ ਮਤਲਬ ਹੈ ਜਿੰਨਾ ਕੁ ਸਾਨੂੰ ਲੋੜ ਆ ਅਸੀਂ ਆਪਣੇ ਅੰਕੜਿਆਂ ਦੇ ਹਿਸਾਬ ਨਾਲ ਇਹਨੂੰ ਅੱਗੇ ਵਧਾ ਸਕਦੇ ਹਾਂ। ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਕੀ ਹੈ? ਜਿੱਥੇ Y ਧੁਰਾ ਤੇ X ਧੁਰਾ, ਠੀਕ ਹੈ, X ਧੁਰਾ ਤੇ Y ਧੁਰਾ ਆਪਸ ਦੇ ਵਿੱਚ, ਆਪਾਂ ਇੱਥੇ ਲੈ ਲਓ Y ਧੁਰਾ, ਠੀਕ ਹੈ, ਤੇ X ਧੁਰਾ ਤੇ Y ਧੁਰਾ ਜਿੱਥੇ ਆਪਸ ਦੇ ਵਿੱਚ ਕੱਟ ਕਰਦੇ ਆ ਉਹਨੂੰ ਅਸੀਂ ਕੀ ਕਹਿੰਦੇ ਆ? ਮੂਲ ਬਿੰਦੂ ਜਾਂ ਕਾਟ ਬਿੰਦੂ ਕਹਿੰਦੇ ਆ। ਠੀਕ ਹੈ। ਹੁਣ ਨਿਰਦੇਸ਼ ਅੰਕ ਕੀ ਹੁੰਦੇ ਆ? ਇਹ ਤਾਂ ਸਾਡੇ ਕੋਲ ਕੀ ਹੋ ਗਿਆ ਇੱਕ, ਇਹਨੂੰ ਅਸੀਂ ਕਾਰਟੀਜ਼ਨ ਸਮਤਲ ਵੀ ਬੋਲਦੇ ਆ, ਜਿੱਥੇ ਅਸੀਂ X ਧੁਰਾ ਤੇ Y ਧੁਰਾ ਲਿਆ ਹੁੰਦਾ। ਠੀਕ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈਗਾ? ਨਿਰਦੇਸ਼ ਅੰਕ। ਦੇਖੋ, ਗ੍ਰਾਫ ਦੀ ਵਰਤੋਂ ਅਸੀਂ ਸਭ ਤੋਂ ਪਹਿਲਾਂ ਕੀ ਕਰਨ ਵਾਸਤੇ ਕਰਦੇ ਹਾਂ? ਜਦੋਂ ਅਸੀਂ ਕੋਈ ਵੀ ਬਿੰਦੂ ਦੀ ਸਥਿਤੀ ਦੇਖਣੀ ਹੋਵੇ ਵੀ ਇਸ ਬਿੰਦੂ ਦੀ ਸਥਿਤੀ ਕੀ ਹੈਗੀ ਹੈ ਸਾਡੇ ਕੋਲ, ਤਾਂ ਇਸ ਬਿੰਦੂ, ਕੋਈ ਵੀ ਇੱਕ ਬਿੰਦੂ ਲੈ ਲਿਆ ਮੰਨ ਲਓ, ਹਨਾ, ਤਾਂ ਉਸ ਤੋਂ ਪਹਿਲਾਂ ਅਸੀਂ ਕੀ ਕਰਾਂਗੇ? ਦੇਖੋ, ਇੱਥੇ ਜ਼ੀਰੋ ਹੈ ਨਾ, ਤਾਂ ਅਸੀਂ ਕੀ ਕਰਾਂਗੇ? ਜ਼ੀਰੋ ਤੋਂ x ਧੁਰੇ ਤੇ ਜਿੱਦਾਂ ਅਸੀਂ ਸੰਖਿਆ ਰੇਖਾ ਲਿਖਦੇ ਸੀ ਨਾ, ਉਦਾਂ ਅਸੀਂ ਬਰਾਬਰ ਬਰਾਬਰ ਦੂਰੀ ਤੇ ਅੰਕ ਲਿਖਾਂਗੇ, ਠੀਕ ਹੈ। ਉਹ ਮਤਲਬ ਅਕੋਰਡਿੰਗਲੀ ਹੁੰਦਾ ਵੀ ਸਾਡੇ ਕੋਲੇ ਕਿੰਨੇ ਕੁ ਸਾਨੂੰ ਸੰਖਿਆਵਾਂ ਜਾਂ ਕਿੰਨੇ ਕੁ ਸਾਨੂੰ ਗਿਣਤੀ ਚਾਹੀਦੀ ਹੈ, ਤਾਂ ਉਹਦੀ ਉਹਦੇ ਹਿਸਾਬ ਨਾਲ ਅਸੀਂ ਗੈਪ ਛੱਡ ਸਕਦੇ ਹਾਂ, ਠੀਕ ਹੈ। ਪਰ ਜਿੰਨਾ ਅਸੀਂ ਇੱਕ ਵਾਰ, ਜੇ ਮੰਨ ਲਓ ਅਸੀਂ ਇਹ ਇੱਕ ਇਕਾਈ ਬੋਲਦੇ ਆ ਇੱਕ ਡੱਬੇ ਨੂੰ, ਠੀਕ ਹੈ, ਤੇ ਇੱਕ ਇਕਾਈ ਦਾ ਗੈਪ ਛੱਡਣਾ ਸ਼ੁਰੂ ਕਰਤਾ ਤਾਂ x ਧੁਰੇ ਤੇ ਸੇਮ ਗੈਪ ਚੱਲੂਗਾ। Y ਧੁਰੇ ਤੇ ਅਸੀਂ ਜਿੰਨਾ ਇੱਕ ਵਾਰੀ ਸਟਾਰਟ ਕਰਤਾ, ਉਨਾ ਹੀ ਚੱਲੂਗਾ। ਤਾਂ ਅਸੀਂ ਇਹਨੂੰ ਜ਼ੀਰੋ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਅਸੀਂ ਇੰਨੇ ਕੁ ਲੈ ਲੈਂਦੇ ਹਾਂ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਅਸੀਂ y ਧੁਰੇ ਤੇ ਲਵਾਂਗੇ। ਹੁਣ y ਧੁਰੇ ਤੇ ਮੇਰੇ ਕੋਲ ਕੀ ਹੈ ਇੱਧਰ? ਹੁਣ ਹੁਣ ਅਸੀਂ ਕੀ ਹੈ, x ਧੁਰੇ ਤੇ ਅਸੀਂ ਕੀ ਖੱਬੇ ਤੋਂ ਸੱਜੇ ਵੱਲ ਜਾਵਾਂਗੇ ਔਰ y ਧੁਰੇ ਤੇ ਅਸੀਂ ਕੀ ਹੈ, ਹੇਠਾਂ ਤੋਂ ਉੱਪਰ ਵੱਲ ਨੂੰ ਗਿਣਤੀ ਲਿਖਾਂਗੇ। ਤਾਂ ਮੈਂ ਇੱਥੇ ਇੱਕ ਲਿਖੂੰਗੀ, ਫਿਰ ਦੋ, ਫਿਰ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਠੀਕ ਹੈ। ਜੇ ਸਾਡੇ ਕੋਲ ਜ਼ਿਆਦਾ ਸੰਖਿਆਵਾਂ ਹੁੰਦੀਆਂ ਤਾਂ ਅਸੀਂ ਅੱਧੇ ਅੱਧੇ ਡੱਬੇ ਨੂੰ ਵੀ ਇੱਕ ਮੰਨ ਸਕਦੇ ਹਾਂ। ਬਸ ਇੰਨਾ ਧਿਆਨ ਰੱਖਣਾ ਵੀ ਗੈਪ ਜਿੰਨਾ ਇੱਕ ਵਾਰੀ ਸ਼ੁਰੂ ਕਰਤਾ ਸੀ, ਉਨਾ ਹੀ ਰੱਖਣਾ ਹੁੰਦਾ। ਇਹ ਹੁੰਦਾ ਜਿਹੜਾ ਮੂਲ ਬਿੰਦੂ ਜਾਂ ਕਾਟ ਬਿੰਦੂ, ਠੀਕ ਹੈ। ਇਹਨੂੰ ਅਸੀਂ ਬੋਲਦੇ ਹਾਂ ਮੂਲ ਬਿੰਦੂ ਜਾਂ ਕਾਟ ਬਿੰਦੂ, ਠੀਕ ਹੈ। ਹੁਣ ਮੰਨ ਲਓ ਅਸੀਂ ਕੀ ਹੈਗਾ, ਇੱਥੇ ਇੱਕ ਪੁਆਇੰਟ ਲੋਕੇਟ ਕਰਨਾ, ਕਿਸੇ ਵੀ ਮਤਲਬ ਇੱਕ ਬਿੰਦੂ ਦੀ ਅਸੀਂ ਸਥਿਤੀ ਦੇਖਣੀ ਹੈ ਵੀ ਇਹਦੀ ਸਥਿਤੀ ਕੀ ਹੋਏਗੀ। ਮੰਨ ਲਓ ਮੈਂ ਇੱਥੇ ਇੱਕ ਬਿੰਦੂ ਲੈ ਲਿਆ, ਹੈਨਾ? ਇਸ ਬਿੰਦੂ ਨੂੰ ਅਸੀਂ P ਕਹਿੰਦੇ ਹਾਂ। ਹੁਣ ਕੀ ਹੁੰਦਾ ਹੈਗਾ, ਕਿਸੇ ਵੀ ਇੱਕ ਬਿੰਦੂ ਦੇ ਹਮੇਸ਼ਾ ਦੋ ਨਿਰਦੇਸ਼ਾਂਕ ਹੁੰਦੇ ਆ। ਨਿਰਦੇਸ਼ਾਂਕ ਦਾ ਮਤਲਬ ਕੀ ਹੁੰਦਾ ਹੈਗਾ ਵੀ x ਦਾ ਨਿਰਦੇਸ਼ਾਂਕ x ਧੁਰੇ ਤੋਂ ਕਿੰਨੀ ਦੂਰੀ ਹੈ। ਮਤਲਬ ਆਪਾਂ ਕਿਵੇਂ ਦੱਸਾਂਗੇ ਵੀ ਇਹ ਬਿੰਦੂ P ਜਿਹੜਾ ਹੈਗਾ, ਇਹਦੀ ਸਥਿਤੀ ਅਸੀਂ ਇਸ ਤਰ੍ਹਾਂ ਦੱਸਾਂਗੇ ਵੀ ਇਹ x ਧੁਰੇ ਤੋਂ ਕਿੰਨੀ ਦੂਰੀ ਤੇ ਹੈ ਔਰ y ਧੁਰੇ ਤੋਂ ਕਿੰਨੀ ਦੂਰੀ ਤੇ ਹੈ, ਤਾਂ ਉਹ ਇਹਦੇ ਨਿਰਦੇਸ਼ਾਂਕ ਬਣ ਜਾਂਦੇ ਆ, ਠੀਕ ਹੈ। ਪਹਿਲਾਂ ਅਸੀਂ x ਧੁਰੇ ਤੋਂ x ਧੁਰੇ ਤੋਂ ਦੂਰੀ ਹੁੰਦੀ ਹੈ ਨਾ, ਉਹ ਸਾਡੇ ਕੋਲੇ y ਨਿਰਦੇਸ਼ਾਂਕ ਹੁੰਦਾ ਔਰ ਜਿਹੜੀ y ਧੁਰੇ ਤੋਂ ਦੂਰੀ ਹੁੰਦੀ ਹੈ, ਉਹ ਸਾਡਾ x ਨਿਰਦੇਸ਼ਾਂਕ ਹੁੰਦਾ। ਹੁਣ ਜਿੱਦਾਂ ਤੁਸੀਂ ਦੇਖੋ ਵੀ ਅਸੀਂ ਕੀ ਇੱਥੇ ਗਿਣਤੀ ਗਿਣਦੇ ਹਾਂ। ਦੇਖੋ, ਹੁਣ ਇੱਥੇ ਪੰਜ ਹੈ ਨਾ, ਜੇ ਅਸੀਂ ਇਹ ਬਿੰਦੂ ਨੂੰ ਇੱਥੋਂ ਨੀਚੇ ਤੱਕ ਲੈ ਕੇ ਆਵਾਂਗੇ ਨਾ ਇੱਕ, ਤਾਂ ਪੰਜ ਤੇ ਆਉਂਦਾ। ਇਹਦਾ ਮਤਲਬ x ਦਾ ਨਿਰਦੇਸ਼ਾਂਕ ਕੀ ਹੈ? ਪੰਜ। ਤੇ ਐਕਚੁਅਲੀ ਇਹ ਦੂਰੀ ਕਿਹੜੀ ਬਣਦੀ ਹੈ? ਇਹ y ਧੁਰੇ ਤੋਂ, ਮਤਲਬ x ਧੁਰੇ ਤੋਂ, ਸੌਰੀ, ਇਹ y ਧੁਰੇ ਤੋਂ ਦੂਰੀ ਬਣ ਗਈ। ਦੇਖੋ, ਆ ਜ਼ੀਰੋ ਤੋਂ ਲੈ ਕੇ ਪੰਜ ਤੱਕ ਗਿਣਿਆ, ਇਹ y ਧੁਰੇ ਤੋਂ ਦੂਰੀ ਬਣ ਗਈ। ਸੇਮ ਵੇ ਹੁਣ ਜੇ ਅਸੀਂ ਇੱਧਰਲੇ ਪਾਸੋਂ ਗਿਣਦੇ ਹਾਂ, ਠੀਕ ਹੈ, ਤਾਂ y ਵੀ ਕਿੰਨਾ ਹੈ? ਪੰਜ ਹੈ। ਪਰ ਜੇ y ਦਾ ਨਿਰਦੇਸ਼ਾਂਕ ਐਕਚੁਅਲੀ ਕਿਹਨੂੰ ਗਿਣ ਕੇ ਆਇਆ? X ਧੁਰੇ ਨੂੰ ਗਿਣ ਕੇ ਆਇਆ। ਤਾਂ ਜਿਹੜਾ x ਧੁਰੇ ਇੱਥੇ ਤਾਂ ਚਲੋ ਬਾਈ ਚਾਂਸ ਪੰਜ ਆ ਗਿਆ, ਠੀਕ ਹੈ। ਹੁਣ ਆਪਾਂ ਇੱਕ ਪੁਆਇੰਟ ਹੋਰ ਲੈ ਕੇ ਦੇਖਦੇ ਹਾਂ। ਮੰਨ ਲਓ ਮੈਂ ਆਹ ਵਾਲਾ ਪੁਆਇੰਟ ਲੈ ਲੈਂਦੀ ਹਾਂ, ਇੱਥੇ ਪੁਆਇੰਟ ਲੈ ਲਿਆ, ਠੀਕ ਹੈ। ਮੈਂ A point ਲੈ ਲਿਆ।
ਹੁਣ ਇਹਦੇ ਅਸੀਂ ਨਿਰਦੇਸ਼ਾਂਕ ਦੇਖਣੇ ਆ। ਮੈਂ ਜੇ x ਦਾ ਨਿਰਦੇਸ਼ਾਂਕ ਦੇਖਣਾ ਤਾਂ ਮੈਂ ਇਹ ਦੇਖੂੰਗੀ। ਦੇਖੋ, ਐਸ ਤਾਂ ਆਪਾਂ ਨੂੰ ਪਤਾ ਲੱਗਣਾ ਇੱਕ ਤੇ ਦੋ, ਬਟ ਕੀ ਹੈਗਾ ਇਹ x ਦਾ ਨਿਰਦੇਸ਼ਾਂਕ ਲਿਖਣਾ, ਅਸੀਂ y ਧੁਰੇ ਤੋਂ ਦੂਰੀ ਦੇਖਾਂਗੇ, ਠੀਕ ਹੈ? ਤਾਂ y ਧੁਰੇ ਤੋਂ ਦੇਖੋ, y ਧੁਰੇ ਤੋਂ ਇੱਥੋਂ ਦੂਰੀ ਕਿੰਨੀ ਹੈ ਇਹਦੀ? ਇੱਕ ਤੇ ਦੋ, ਠੀਕ ਹੈ? ਤੇ ਜੇ y ਦਾ ਨਿਰਦੇਸ਼ਾਂਕ ਦੇਖਣਾ ਮੈਂ, ਤਾਂ ਫਿਰ ਮੈਂ x ਧੁਰੇ ਤੋਂ ਦੂਰੀ ਦੇਖੂੰਗੀ। ਦੇਖੋ, x ਧੁਰੇ ਤੋਂ ਦੂਰੀ ਮੇਰੀ ਕਿੰਨੀ ਹੋਗੀ? ਇੱਕ, ਦੋ, ਤਿੰਨ ਤੇ ਚਾਰ। ਤਾਂ ਇਹਦੇ ਨਿਰਦੇਸ਼ਾਂਕ ਕੀ ਬਣ ਗਏ? ਦੋ ਤੇ ਚਾਰ। ਹੁਣ ਅਸੀਂ ਜਿਹੜੇ x ਤੇ y ਦੇ ਨਿਰਦੇਸ਼ਾਂਕ ਹੁੰਦੇ ਆ ਨਾ, ਜਿਵੇਂ ਹੁਣ ਇਹਦੇ ਚ ਕੀ ਹੈਗਾ, ਦੋ ਤੇ ਚਾਰ ਹੋ ਗਏ, ਇਹ ਚ ਪੰਜ ਤੇ ਪੰਜ ਹੋ ਗਏ, ਤਾਂ ਆਪਾਂ ਇਹਨੂੰ ਲਿਖਦੇ ਕੀ ਹੈ? X ਧੁਰੇ ਦੇ ਨਿਰਦੇਸ਼ ਅੰਕ ਨੂੰ ਅਸੀਂ ਲਿਖਾਂਗੇ ਭੁਜ, ਠੀਕ ਹੈ? ਤੇ y ਧੁਰੇ ਦੇ ਨਿਰਦੇਸ਼ ਅੰਕ, ਨਿਰਦੇਸ਼ ਅੰਕ ਮਤਲਬ ਜਿਹੜੇ ਆ ਪੁਆਇੰਟਸ ਆਪਾਂ ਲੱਭੇ ਆ, ਇਹਨੂੰ ਅਸੀਂ ਬੋਲਦੇ ਹਾਂ ਕੋਟੀ, ਠੀਕ ਹੈ ਜੀ? ਤਾਂ ਹੁਣ ਤੁਹਾਨੂੰ ਕੁਐਸਚਨਸ ਆਉਣਗੇ, ਜਾਂ ਤਾਂ ਪੁਆਇੰਟ P ਤੇ ਅਸੀਂ ਭੁਜ ਤੇ ਕੋਟੀ ਦੱਸਣਾ ਹੋਊਗਾ ਜਾਂ ਭੁਜ ਤੇ ਕੋਟੀ ਦੱਸੇ ਹੋਣਗੇ ਤੇ ਅਸੀਂ ਉਹਦੇ ਅਕੋਰਡਿੰਗਲੀ ਮਤਲਬ ਪੁਆਇੰਟ ਲੱਭਣਾ ਹੋਏਗਾ, ਠੀਕ ਹੈ? ਤਾਂ ਹੁਣ ਅਸੀਂ ਜਿਹੜੀ ਗ੍ਰਾਫ ਬਾਰੇ ਮੁੱਢਲੀ ਜਾਣਕਾਰੀ ਸਾਨੂੰ ਮਿਲ ਗਈ ਹੈ। ਤਾਂ ਹੁਣ ਅਸੀਂ ਐਕਸਰਸਾਈਜ਼ ਤੇਰਾਂ ਪੁਆਇੰਟ ਇੱਕ ਸਟਾਰਟ ਕਰਦੇ ਹਾਂ ਇਹਦੇ ਪਹਿਲੇ ਕੁਐਸਚਨ ਤੋਂ। ਤਾਂ ਜਦੋਂ ਅਸੀਂ ਕੁਐਸਚਨ ਕਰਾਂਗੇ ਤਾਂ ਤੁਹਾਨੂੰ ਇਹਦੇ ਬਾਰੇ ਜ਼ਿਆਦਾ ਕਲੀਅਰ ਹੋਏਗਾ। ਦਿੱਤੇ ਚਿੱਤਰ ਵਿੱਚ ਬਿੰਦੂਆਂ ਦੀ ਸਥਿਤੀ ਲਈ ਸਹੀ ਉੱਤਰ ਚੁਣੋ, ਠੀਕ ਹੈ? ਸਾਨੂੰ ਬਿੰਦੂ ਦਿੱਤੇ ਹੋਏ ਹੈ, ਤਾਂ ਅਸੀਂ ਇਹਨਾਂ ਦੇ ਅਕੋਰਡਿੰਗਲੀ ਇਹਨਾਂ ਦੇ ਉੱਤਰ ਚੁਣਨੇ ਆ। ਜਿੱਦਾਂ ਹੁਣ ਸਾਡੇ ਕੋਲ ਕੀ ਹੈ? ਜ਼ੀਰੋ ਤੇ ਦੋ। ਹੁਣ ਜ਼ੀਰੋ ਤੇ ਦੋ ਦਾ ਮਤਲਬ ਕੀ ਹੈਗਾ ਵੀ ਸਾਡੇ ਕੋਲ ਜਿਹੜਾ x ਧੁਰੇ ਦਾ ਨਿਰਦੇਸ਼ਾਂਕ ਜ਼ੀਰੋ ਹੈ ਤੇ y ਧੁਰੇ ਦਾ ਨਿਰਦੇਸ਼ਾਂਕ ਦੋ ਹੈ, ਠੀਕ ਹੈ? ਤਾਂ ਹੁਣ x ਧੁਰੇ ਦਾ ਨਿਰਦੇਸ਼ਾਂਕ ਜ਼ੀਰੋ ਤਾਂ ਇੱਥੇ ਹੀ ਹੋਏਗਾ ਸਟਾਰਟਿੰਗ ਤੇ, ਤੇ y ਧੁਰੇ ਦਾ ਨਿਰਦੇਸ਼ਾਂਕ ਜਿਹੜਾ ਦੋ ਹੈ ਉਹ ਆ ਪਿਆ, ਠੀਕ ਹੈ? ਤਾਂ ਸਾਡੇ ਕੋਲ ਜਿਹੜਾ ਇਹ ਬਿੰਦੂ ਹੈ, ਇਹ ਬਿੰਦੂ ਸਾਡੇ ਕੋਲ ਕੀ ਹੈਗਾ? E ਬਿੰਦੂ ਹੈ, ਠੀਕ ਹੈ? ਤਾਂ ਅਸੀਂ ਇੱਥੇ ਲਿਖ ਸਕਦੇ ਹਾਂ, ਜਾਂ ਮੈਂ ਪਹਿਲਾ ਕੁਐਸਚਨ ਇੱਥੇ ਕਰ ਦਿੰਨੀ ਹਾਂ। ਤਾਂ ਐਕਸਰਸਾਈਜ਼ ਤੇਰਾਂ ਪੁਆਇੰਟ ਇੱਕ, ਪਹਿਲੇ ਕੁਐਸਚਨ ਦਾ ਪਹਿਲਾ ਪੁਆਇੰਟ, ਠੀਕ ਹੈ, ਜ਼ੀਰੋ ਤੇ ਦੋ। ਤਾਂ ਇਹ ਬਿੰਦੂ ਮੇਰੇ ਕੋਲ ਕਿਹੜਾ ਹੈਗਾ? E ਬਿੰਦੂ ਹੈ। ਆ ਦੇਖੋ, ਠੀਕ ਹੈ, E ਬਿੰਦੂ ਹੈ। ਉਸ ਬਾਅਦ ਨੈਕਸਟ ਹੈਗਾ ਦੋ ਤੇ ਚਾਰ। ਤਾਂ ਹੁਣ x ਦਾ ਸਾਨੂੰ ਦੋ ਚਾਹੀਦਾ, x ਦਾ ਦੋ ਦੇਖੋ, ਠੀਕ ਹੈ, ਲੇਟਵੀਂ ਜਿਹੜੀ ਸਾਡੇ ਕੋਲੇ ਰੇਖਾ ਹੈ, ਜ਼ੀਰੋ, ਇੱਕ ਤੇ ਦੋ, ਠੀਕ ਹੈ, ਤੇ y ਤੋਂ ਚਾਰ। ਤਾਂ ਦੋ ਨੂੰ ਅਸੀਂ ਕਿੱਥੋਂ ਤੱਕ ਲੈ ਕੇ ਜਾਣਾ ਹੈ? Y ਦਾ ਚਾਰ, ਠੀਕ ਹੈ? ਤਾਂ y ਦੇ ਚਾਰ ਤੇ ਜਿੱਥੇ ਇਹ ਦੋਨੋਂ ਪੁਆਇੰਟਸ ਕੱਟ ਕਰਦੇ, ਇਹਦਾ ਮਤਲਬ ਇਹ ਕਿਹੜਾ ਪੁਆਇੰਟ ਹੈਗਾ? ਦੂਸਰਾ ਪੁਆਇੰਟ ਸਾਡੇ ਕੋਲ ਆ ਗਿਆ B, ਠੀਕ ਹੈ, ਦੋ ਤੇ ਚਾਰ। ਥਰਡ ਕੁਐਸਚਨ, ਤਾਂ ਥਰਡ ਕੁਐਸਚਨ ਤਿੰਨ ਤੇ ਤਿੰਨ। ਤਾਂ ਹੁਣ ਜੇ ਅਸੀਂ ਗ੍ਰਾਫ ਤੇ ਦੇਖਾਂਗੇ, x ਧੁਰੇ ਤੇ ਅਸੀਂ ਤਿੰਨ ਪੁਆਇੰਟ ਤੱਕ ਗਏ, ਠੀਕ ਹੈ, ਸਾਡੇ ਕੋਲ ਇਹ ਆ ਗਿਆ, ਔਰ y ਤੇ ਤਿੰਨ ਤੱਕ ਗਏ ਤੇ ਸਾਡੇ ਕੋਲ ਇਹ ਵਾਲਾ ਪੁਆਇੰਟ ਆਇਆ। ਜਦੋਂ ਅਸੀਂ ਇਹਨਾਂ ਦੋਨਾਂ ਰੇਖਾਵਾਂ ਨੂੰ ਵਧਾਵਾਂਗੇ ਤਾਂ ਇੱਥੇ ਸਾਡੇ ਕੋਲ D ਬਿੰਦੂ ਤੇ ਕੱਟ ਕਰਨਗੇ, ਤਾਂ ਇਹਦਾ ਮਤਲਬ ਤਿੰਨ ਤੇ ਤਿੰਨ D point ਹੋ ਗਿਆ, ਠੀਕ ਹੈ। ਨੈਕਸਟ ਪੰਜ ਤੇ ਤਿੰਨ, ਇਹਦਾ ਮਤਲਬ ਅਸੀਂ x ਧੁਰੇ ਤੇ ਪੰਜ ਤੱਕ ਜਾਵਾਂਗੇ, ਠੀਕ ਹੈ, ਤੇ y ਧੁਰੇ ਤੇ ਅਸੀਂ ਤਿੰਨ ਤੱਕ ਜਾਵਾਂਗੇ। ਤਾਂ ਦੇਖਦੇ ਹਾਂ ਅਸੀਂ ਸਾਡੇ ਕੋਲ ਕਿਹੜਾ ਬਿੰਦੂ ਆ ਗਿਆ ਇੱਥੇ।
ਜਦੋਂ ਅਸੀਂ x ਪੰਜ ਤੇ y ਤਿੰਨ ਨੂੰ ਕੱਟ ਕਰਾਂਗੇ ਤਾਂ ਸਾਡੇ ਕੋਲ ਸਾਡੇ ਕੋਲ C point ਆਏਗਾ। ਇਹਦਾ ਮਤਲਬ ਇਹਦਾ ਆਨਸਰ ਹੋ ਗਿਆ C, ਠੀਕ ਹੈ। ਉਸ ਤੋਂ ਬਾਅਦ ਫਿਫਥ ਕੁਐਸਚਨ, x ਚਾਰ ਤੇ y ਹੈਗਾ ਦੋ, ਠੀਕ ਹੈ। ਤੇ x ਚਾਰ ਤੇ y ਦੋ, ਸਾਡੇ ਕੋਲ ਕਿਹੜਾ ਪੁਆਇੰਟ ਆਉਂਦਾ? ਇਹ G point ਆਉਂਦਾ, ਠੀਕ ਹੈ। ਉਸ ਤੋਂ ਬਾਅਦ ਤਿੰਨ ਤੇ ਇੱਕ, ਤਾਂ x ਦਾ ਤਿੰਨ ਤੇ ਜਿਹੜਾ ਆਪਣੇ ਕੋਲੇ y ਧੁਰੇ ਤੇ ਇੱਕ ਹੈ, ਤੇ ਜਦੋਂ ਅਸੀਂ ਇਹਨਾਂ ਨੂੰ ਦੋਨਾਂ ਨੂੰ ਮਿਲਾਉਂਗੇ ਤਾਂ ਸਾਡੇ ਕੋਲ ਕਿਹੜਾ ਪੁਆਇੰਟ ਆਉਂਦਾ ਹੈਗਾ? A। ਦਾ ਮਤਲਬ ਤਿੰਨ ਤੇ ਇੱਕ ਤੇ ਸਾਡੇ ਕੋਲੇ ਛੇ ਦਾ ਆਨਸਰ ਆ ਗਿਆ A ਬਿੰਦੂ। ਦੋ ਤੇ ਜ਼ੀਰੋ, ਹੁਣ ਕੀ ਹੈਗਾ? X ਧੁਰੇ ਤੇ ਦੋ ਹੈ ਤੇ y ਧੁਰੇ ਤੇ ਜ਼ੀਰੋ ਹੈ, ਤੇ ਸਾਡੇ ਕੋਲੇ ਦੋ ਤੇ ਜ਼ੀਰੋ ਤੇ ਸਾਡੇ ਕੋਲ ਕਿਹੜਾ ਪੁਆਇੰਟ ਆਉਂਦਾ? ਦੇਖੋ, F point ਹੈ, ਠੀਕ ਹੈ। ਤਾਂ ਇਹਦਾ ਆਨਸਰ ਸਾਡੇ ਕੋਲ ਹੋ ਗਿਆ, ਠੀਕ ਹੈ, F। Okay. ਅੱਗੇ ਸੈਕਿੰਡ ਕੁਐਸਚਨ, ਗ੍ਰਾਫ ਪੇਪਰ ਤੇ ਹੇਠਾਂ ਦਿੱਤੇ ਬਿੰਦੂ ਅੰਕਿਤ ਕਰੋ। ਤਾਂ ਹੁਣ ਅਸੀਂ ਪਹਿਲਾਂ ਇੱਕ ਗ੍ਰਾਫ ਪੇਪਰ ਬਣਾਵਾਂਗੇ, ਠੀਕ ਹੈ। ਗ੍ਰਾਫ ਪੇਪਰ ਲਵਾਂਗੇ, ਉੱਤੇ x ਧੁਰਾ ਤੇ y ਧੁਰਾ ਲੈ ਕੇ ਤੇ ਫਿਰ ਅਸੀਂ ਇਹ ਸਾਰੇ ਬਿੰਦੂ ਉੱਤੇ ਅੰਕਿਤ ਕਰਾਂਗੇ। ਇਹ ਥੋੜੇ ਜਿਹੇ ਨਾ, ਇਹ ਮਤਲਬ ਜਿਹੜੇ ਆਪਾਂ ਨੂੰ ਅਲਫਾਬੈਟਸ ਦਿੱਤੇ ਸੀਗੇ, ਇਹ ਬੜੇ ਬਰੀਕ ਹੈਗੇ ਆ, ਇਹ ਦਿਖਦੇ ਘੱਟ ਹੈ, ਪਰ ਤੁਸੀਂ ਇਹਨੂੰ ਥੋੜਾ ਜਿਹਾ ਜ਼ੂਮ ਕਰ ਲਓਗੇ, ਜਦੋਂ ਤੁਸੀਂ ਵੀਡੀਓ ਦੇਖੋਗੇ ਤਾਂ ਤੁਹਾਨੂੰ ਬਹੁਤ ਵਧੀਆ ਤਰ੍ਹਾਂ ਦਿਖਣਗੇ, ਜਾਂ ਫਿਰ ਤੁਸੀਂ ਨਾਲ ਆਪਣੀ ਬੁੱਕ ਖੋਲ ਕੇ ਰੱਖ ਲੈਣੀ ਹੈ, ਤਾਂ ਤੁਸੀਂ ਜਿਵੇਂ ਮੈਂ ਬੋਲ ਰਹੀ ਹਾਂ ਤਾਂ ਉਵੇਂ ਤੁਸੀਂ ਆਪਣੀ ਬੁੱਕ ਖੋਲ ਕੇ ਨਾਲ ਨਾਲ ਦੇਖੋਗੇ ਤਾਂ ਤੁਹਾਨੂੰ ਬਿਲਕੁਲ ਕਲੀਅਰ ਦਿਖਣਗੇ, ਠੀਕ ਹੈ। ਹੁਣ ਆਪਣਾ ਸੈਕਿੰਡ ਕੁਐਸਚਨ ਹੈ। ਤਾਂ ਸੈਕਿੰਡ ਕੁਐਸਚਨ, ਗ੍ਰਾਫ ਪੇਪਰ ਤੇ ਹੇਠਾਂ ਦਿੱਤੇ ਬਿੰਦੂ ਅੰਕਿਤ ਕਰੋ। ਸਭ ਤੋਂ ਪਹਿਲਾਂ ਮੇਰੇ ਕੋਲ ਕੀ ਹੈਗਾ? A ਬਿੰਦੂ ਹੈ ਤਿੰਨ ਤੇ ਪੰਜ, ਠੀਕ ਹੈ, B ਬਿੰਦੂ ਦੋ ਤੇ ਚਾਰ। ਇਹਦਾ ਮਤਲਬ ਕੀ ਹੈ ਵੀ ਜਿਹੜਾ ਤਿੰਨ ਤੇ ਪੰਜ ਦੇ ਵਿੱਚੋਂ ਭੁੱਜ, ਯਾਨੀ ਕਿ x ਧੁਰੇ ਵਾਲਾ ਬਿੰਦੂ ਤਿੰਨ ਹੈ ਔਰ y ਧੁਰੇ ਵਾਲਾ ਬਿੰਦੂ ਪੰਜ ਹੈ। ਤਾਂ ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਗ੍ਰਾਫ ਡਰਾ ਕਰਕੇ ਰੱਖਿਆ ਹੋਇਆ ਜਿੱਥੇ ਮੈਂ x ਤੇ y ਧੁਰਾ ਦਿਖਾਇਆ ਹੋਇਆ, ਠੀਕ ਹੈ ਜੀ। ਤਾਂ ਇਹ ਸਾਡੇ ਕੋਲ ਕੀ ਹੈਗਾ? X ਧੁਰਾ, X ਧੁਰਾ, ਔਰ ਇਹ ਕੀ ਹੈ ਮੇਰੇ ਕੋਲੇ? Y ਧੁਰਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਦੇਖਣਾ, ਸਭ ਤੋਂ ਪਹਿਲਾਂ ਮੇਰੇ ਕੋਲੇ A point ਜਿਹੜਾ ਹੈਗਾ ਨਾ, ਉਹ ਹੈਗਾ ਤਿੰਨ ਤੇ ਪੰਜ। A ਤਿੰਨ ਤੇ ਪੰਜ। ਇਹਦਾ ਮਤਲਬ ਕੀ ਬਣਦਾ ਹੈ ਕਿ ਅਸੀਂ ਜਿਹੜਾ ਹੈਗਾ x ਧੁਰੇ ਤੇ ਪੁਆਇੰਟ ਤਿੰਨ ਲੈਣਾ ਔਰ y ਧੁਰੇ ਤੇ ਪੁਆਇੰਟ ਪੰਜ ਲੈਣਾ। ਹੁਣ ਪਹਿਲਾਂ ਅਸੀਂ x ਤੇ ਗਿਣਦੇ ਹਾਂ, x ਤੇ ਤਿੰਨ ਕਿੱਥੋਂ ਤੱਕ ਆਉਂਦਾ? ਇੱਕ, ਦੋ, ਤਿੰਨ, ਠੀਕ ਹੈ, ਆ ਤਿੰਨ ਹੋ ਗਿਆ, ਔਰ y ਧੁਰੇ ਤੇ ਪੰਜ, ਇੱਥੋਂ ਤੱਕ ਆਂਦਾ। ਠੀਕ ਹੈ? ਹੁਣ ਅਸੀਂ ਕੀ ਹੈ, ਇਹ ਲਾਈਨ ਨੂੰ ਡਾਟਡ ਲਾਈਨ ਬਣਾਉਂਦੇ ਆ। ਠੀਕ ਹੈ? ਗ੍ਰਾਫ ਦੇ ਉੱਪਰ ਉੱਪਰ ਅਸੀਂ ਇਹਨੂੰ ਵਧਾਇਆ, ਉਧਰੋਂ ਅਸੀਂ ਤਿੰਨ ਨੂੰ ਵਧਾਇਆ। ਦੇਖੋ, ਸਾਡੇ ਕੋਲ ਲਾਈਨ ਤਾਂ ਹੈਗੀ ਹੈ ਨਾ, ਆ ਦੇਖੋ। ਤਾਂ ਤਿੰਨ ਨੂੰ ਤੁਸੀਂ ਉੱਪਰ ਨੂੰ ਲੈ ਕੇ ਜਾਓ, ਠੀਕ ਹੈ, ਤੇ ਪੰਜ ਨੂੰ ਤੁਸੀਂ ਇਸ ਤਰ੍ਹਾਂ। ਤੇ ਇੱਥੇ ਜਿਸ ਜਿਸ ਪੁਆਇੰਟ ਤੇ ਦੋਨੋਂ ਜਿਹੜੀਆਂ ਰੇਖਾਵਾਂ ਕੱਟ ਕਰਦੀਆਂ ਹੈਗੀਆਂ, ਇਹਨੂੰ ਲੰਬ ਬੋਲਦੇ ਹੈਗੇ ਆ। ਤਾਂ ਉਹ ਕੀ ਸਾਡੇ ਕੋਲ ਬਿੰਦੂ ਆ ਗਿਆ? ਤਿੰਨ ਤੇ ਪੰਜ। ਬਸ ਤੁਸੀਂ ਧਿਆਨ ਕੀ ਰੱਖਣਾ, ਤਿੰਨ ਹੈਗਾ ਜਿਹੜਾ ਉਹ y ਧੁਰੇ ਤੋਂ ਦੂਰੀ ਲੈਣੀ ਹੈ ਤੇ ਪੰਜ ਜਿਹੜੀ ਹੈਗੀ ਉਹ x ਧੁਰੇ ਤੋਂ ਦੂਰੀ ਲੈਣੀ ਹੈ। ਠੀਕ ਹੈ? ਸੈਕਿੰਡ ਕੁਐਸਚਨ ਹੈਗਾ B ਦੋ ਤੇ ਚਾਰ। ਜਿਹੜਾ B point ਹੈ ਉਹ ਮੇਰੇ ਕੋਲੇ ਦੋ ਤੇ ਚਾਰ ਹੈ। ਹੁਣ ਇਹਦਾ ਮਤਲਬ ਪਹਿਲਾਂ ਆਪਾਂ ਦੋ ਗਿਣੀਏ, ਤਾਂ x ਧੁਰਾ ਕੀ ਹੈ? ਦੋ ਤੱਕ ਹੈ, ਠੀਕ ਹੈ, ਤੇ y ਧੁਰਾ ਹੈਗਾ ਚਾਰ। ਅਸੀਂ ਦੋ ਨੂੰ ਵਧਾਉਣੇ ਆ ਤੇ ਇਧਰੋਂ ਅਸੀਂ ਚਾਰ ਨੂੰ ਵਧਾਇਆ, ਤਾਂ ਸਾਡੇ ਕੋਲ ਜਿਹੜਾ ਆਹ ਪੁਆਇੰਟ ਆ ਗਿਆ ਨਾ, ਇਹ ਸਾਡੇ ਕੋਲੇ B point ਹੋ ਗਿਆ। ਤਾਂ B ਲਿਖ ਕੇ ਨਾਲ ਤੁਸੀਂ ਦੋ ਚਾਰ ਵੀ ਲਿਖ ਸਕਦੇ ਹੋ ਜਾਂ ਕੱਲਾ B ਵੀ ਲਿਖ ਸਕਦੇ ਹੋ। ਥਰਡ ਵਨ is ਪੰਜ ਦੋ। C ਜਿਹੜਾ ਹੈਗਾ ਉਹ ਹੈਗਾ ਪੰਜ ਤੇ ਦੋ। ਠੀਕ ਹੈ? ਤਾਂ ਹੁਣ C ਪੰਜ ਸਾਡੇ ਕੋਲੇ x ਧੁਰੇ ਦਾ ਆ ਹੈਗਾ ਔਰ y ਧੁਰੇ ਤੋਂ ਅਸੀਂ ਦੋ ਲੈਣਾ। ਠੀਕ ਹੈ? ਤਾਂ ਪੰਜ ਨੂੰ ਤੁਸੀਂ ਪਹਿਲਾਂ ਉੱਪਰ ਨੂੰ ਵਧਾ ਦਿਓ ਔਰ ਦੋ ਨੂੰ ਤੁਸੀਂ x ਧੁਰੇ ਵੱਲ ਨੂੰ ਵਧਾਓ, ਤਾਂ ਇੱਥੇ ਕੱਟ ਕਰ ਗਏ। ਇਹਦਾ ਮਤਲਬ ਸੀ ਪੰਜ ਤੇ ਦੋ, ਤਾਂ ਇਹ ਮੇਰੇ ਕੋਲੇ C ਬਿੰਦੂ ਹੋ ਗਿਆ। ਥਰਡ ਫੋਰਥ ਸਮ ਜ਼ੀਰੋ ਤੇ ਚਾਰ। ਦੇਖੋ, ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਤੁਹਾਡੇ ਕੋਲ ਕੀ ਹੈ, D zero ਤੇ ਚਾਰ ਹੋ ਗਿਆ, ਠੀਕ ਹੈ, ਜਦੋਂ ਤੁਹਾਡੇ ਕੋਲੇ x zero ਹੈ ਨਾ, it means ਕੀ ਹੈ, ਇਹ ਸਿਰਫ y ਧੁਰੇ ਤੇ ਪੁਆਇੰਟ ਆਏਗਾ, ਕਿਉਂਕਿ y ਧੁਰੇ ਦੀ ਵੈਲਿਊ ਦਿੱਤੀ ਹੋਈ ਹੈ, x ਦੀ ਜ਼ੀਰੋ ਹੈ। ਜੇ ਤੁਹਾਡੇ ਕੋਲੇ x ਦੀ ਵੈਲਿਊ ਹੁੰਦੀ, y ਦੀ ਜ਼ੀਰੋ ਹੁੰਦੀ, ਤਾਂ ਫਿਰ ਤੁਹਾਡੇ ਕੋਲ ਕੀ ਹੈ, ਸਿਰਫ x ਧੁਰੇ ਤੇ ਆਉਣਾ ਸੀ। It means ਹੁਣ ਜ਼ੀਰੋ ਹੈ ਨਾ x, x ਤਾਂ ਜ਼ੀਰੋ ਹੀ ਹੋ ਗਿਆ, ਤਾਂ ਤੁਹਾਡੇ ਕੋਲੇ ਸਿਰਫ y ਧੁਰੇ ਤੇ ਸ਼ੋ ਹੋਏਗਾ। ਤਾਂ y ਧੁਰੇ ਤੇ ਤੁਹਾਡੇ ਕੋਲ ਕੀ ਹੈ? ਦੇਖੋ, ਜ਼ੀਰੋ, ਆਹ ਪੁਆਇੰਟ ਜਿਹੜਾ ਹੈਗਾ ਇਹ ਤੁਹਾਡਾ D point ਬਣ ਗਿਆ। ਨੈਕਸਟ E ਹੈਗਾ ਪੰਜ ਤੇ ਚਾਰ। ਠੀਕ ਹੈ? ਹੁਣ ਪੰਜ E ਵਾਸਤੇ ਅਸੀਂ x ਪੰਜ ਲੈਣਾ ਔਰ ਜਿਹੜਾ y ਹੈਗਾ ਉਹ ਚਾਰ ਲੈਣਾ, ਤਾਂ ਪੰਜ ਨੂੰ ਤੁਸੀਂ ਅੱਗੇ ਤੱਕ ਵਧਾ ਦਿਓ ਤੇ ਇਧਰੋਂ ਚਾਰ ਨੂੰ ਵੀ ਵਧਾਉਂਗੇ, ਤਾਂ ਤੁਹਾਡੇ ਕੋਲ ਕੀ ਹੈਗਾ, E point ਪੰਜ ਤੇ ਚਾਰ ਆ ਜਾਏਗਾ। ਠੀਕ ਹੈ? ਨੈਕਸਟ F ਤਿੰਨ ਤੇ ਚਾਰ। ਹੁਣ F ਵਾਸਤੇ ਤਿੰਨ ਤੇ ਚਾਰ ਲੈਣਾ। ਹੁਣ X ਧੁਰੇ ਤੇ ਤਿੰਨ ਹੈ ਤੇ Y ਧੁਰੇ ਤੇ ਚਾਰ ਹੈ। ਆਪਾਂ ਆਲਰੇਡੀ ਆਪਾਂ ਪਹਿਲਾਂ ਵੀ ਬਣਾਈ ਹੋਈ ਹੈ। ਤੇ ਜਦੋਂ ਤੁਸੀਂ ਇਹਨੂੰ ਕੱਟ ਕਰੋਗੇ ਤਾਂ ਤਿੰਨ ਤੇ ਚਾਰ, ਠੀਕ ਹੈ, ਤਾਂ ਇਹ ਸਾਡੇ ਕੋਲ ਹੋ ਗਿਆ F point. ਉਸ ਤੋਂ ਬਾਅਦ G ਹੈਗਾ ਚਾਰ ਤੇ ਤਿੰਨ। ਠੀਕ ਹੈ? ਤਾਂ ਆਪਣੇ ਕੋਲ ਕੀ ਹੈ, X ਚਾਰ ਹੋ ਗਿਆ ਤੇ Y ਤਿੰਨ ਹੈ। ਤਾਂ ਜਦੋਂ ਅਸੀਂ ਚਾਰ ਨੂੰ ਉੱਪਰ ਵੱਲ ਨੂੰ ਵਧਾਉਣਾ X ਧੁਰੇ ਨੂੰ, ਜਿਹੜਾ Y ਧੁਰੇ ਵਾਲਾ ਪੁਆਇੰਟ ਅਸੀਂ ਤਿੰਨ ਲੱਭਿਆ, ਉਹਨੂੰ ਤੁਸੀਂ ਸੱਜੇ ਪਾਸੇ ਵੱਲ ਨੂੰ ਵਧਾਉਂਗੇ, ਤਾਂ ਜਿਸ ਪੁਆਇੰਟ ਤੇ ਜਾ ਕੇ ਦੋਨੋਂ ਕੱਟ ਕਰਦੇ ਆ, ਉਹ ਪੁਆਇੰਟ ਸਾਡੇ ਕੋਲ ਕੀ ਬਣ ਗਿਆ? G point ਹੋ ਗਿਆ। ਲਾਸਟ H। ਹੁਣ ਦੇਖੋ, H ਦੇ ਵਿੱਚ ਸਾਡੇ ਕੋਲ ਦਿੱਤਾ ਹੋਇਆ ਤਿੰਨ ਤੇ ਜ਼ੀਰੋ, ਠੀਕ ਹੈ, ਤਿੰਨ ਤੇ ਜ਼ੀਰੋ ਦਿੱਤਾ ਹੋਇਆ। ਇਹਦਾ ਮਤਲਬ ਹੁਣ y ਤਾਂ ਜ਼ੀਰੋ ਹੈ, y ਧੁਰੇ ਦੇ ਨਿਰਦੇਸ਼ਾਂਕ ਜ਼ੀਰੋ ਹੈ, ਤਾਂ ਜਿਹੜਾ x ਧੁਰੇ ਦਾ ਨਿਰਦੇਸ਼ਾਂਕ ਦਿੱਤਾ ਹੋਇਆ ਹੈ, x ਧੁਰੇ ਦੀ ਵੈਲਿਊ ਦਿੱਤੀ, ਸਿਰਫ ਇਹ ਇੱਥੇ x ਧੁਰੇ ਤੇ ਹੀ ਦਿਖਾਈ ਦੇਊਗੀ। ਜਦੋਂ ਦੋਨੇ ਹੋਣਗੇ, ਉਦੋਂ ਇਸ ਜਗ੍ਹਾ ਤੇ ਦਿਖਾਈ ਦੇਣਗੇ। ਜਦੋਂ ਤੁਹਾਨੂੰ ਇਹਨਾਂ ਚੋਂ ਇੱਕ ਜ਼ੀਰੋ ਦਿਖਾਈ ਦਿੱਤਾ ਹੋਏਗਾ, ਜਿਵੇਂ y ਦੀ ਵੈਲਿਊ ਜ਼ੀਰੋ ਹੈ, ਤਾਂ ਸਿਰਫ x ਧੁਰੇ ਤੇ ਲਾਈਨ ਦੇ ਉੱਪਰ ਹੀ ਕਿਤੇ ਵੀ ਇਹ ਪੁਆਇੰਟ ਤੁਹਾਨੂੰ ਲੋਕੇਟ ਹੋਊਗਾ। ਤਾਂ ਹੁਣ x ਤਿੰਨ ਦਿੱਤਾ ਹੋਇਆ, it means the x ਤਿੰਨ ਹੋ ਗਿਆ। ਤਾਂ ਇਹ ਸਾਡੇ ਕੋਲ ਕਿਹੜਾ ਪੁਆਇੰਟ ਹੋ ਗਿਆ? H point ਹੋ ਗਿਆ। ਤਾਂ ਇਹ ਸਾਡਾ ਸੈਕਿੰਡ ਕੁਐਸਚਨ ਕੰਪਲੀਟ ਹੋ ਗਿਆ। ਤਾਂ ਅਸੀਂ ਤੇਰਾਂ ਪੁਆਇੰਟ ਇੱਕ ਦੇ ਦੋ ਕੁਐਸਚਨ ਕਰ ਲਏ ਆ ਔਰ ਨਾਲ ਅਸੀਂ ਇੰਟਰੋਡਕਸ਼ਨ ਵੀ ਦੇਖ ਲਈ। ਹੁਣ ਇਹਦੇ ਜਿਹੜੇ ਬਾਕੀ ਕੁਐਸਚਨਸ ਆ, ਅਸੀਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਇਹਦੀ ਅੱਛੀ ਤਰ੍ਹਾਂ ਸਮਝ ਲੱਗ ਗਈ ਹੋਏਗੀ। ਜੇ ਤੁਹਾਨੂੰ ਇਸ ਚੈਪਟਰ ਦੀ ਸਮਝ ਲੱਗੀ ਹੈ, ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। Thank you.